ਮੇਰਾ ਨਾਮ ਅੰਜੂ ਚੰਦਰ, ਪ੍ਰਧਾਨ ਨਗਰ ਕੌਂਸਲ ਖਰੜ। ਮੈਂ ਸਾਰੇ ਖਰੜ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ, ਬਾਹਰ ਵਿਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਨੂੰ, ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਤੇ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਸੁਤੰਤਰਤਾ ਜਿਹੜੀ ਅਸੀਂ ਪਾਈ ਹੈ, ਬੜੇ ਹੀ ਕੁਰਬਾਨੀਆਂ ਦੇ ਨਾਲ ਸਾਨੂੰ ਇਹ ਮਿਲੀ ਹੈ। ਅਸੀਂ ਇਸ ਨੂੰ ਬੜੀ ਖੁਸ਼ੀ ਨਾਲ, ਚਾਵਾਂ ਨਾਲ ਮਨਾਈਏ, ਘਰ ਘਰ ਤਿਰੰਗਾ ਫਹਿਰਾਈਏ। ਤੇ ਮੈਂ ਇੱਕ ਅਪੀਲ ਹੋਰ ਆਪਣੇ ਸ਼ਹਿਰ ਵਾਸੀਆਂ ਨੂੰ ਕਰਨਾ ਚਾਹੁੰਦੀ ਹਾਂ ਕਿ ਪਾਣੀ ਦੀ ਪ੍ਰੋਬਲਮ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਬੜੀ ਆਉਂਦੀ ਹੈ ਹਰੇਕ ਗਰਮੀਆਂ ਦੇ ਵਿੱਚ। ਤੇ ਮੇਰੀ ਸਭ ਨੂੰ ਅਪੀਲ ਹੈ ਕਿ ਇੱਕ ਇੱਕ ਬੂੰਦ ਬੜੀ ਕੀਮਤੀ ਹੈ, ਇਸ ਨੂੰ ਜ਼ਾਇਆ ਨਾ ਜਾਣ ਦਿਓ ਤੇ ਜਿੰਨੀ ਕੁ ਲੋੜ ਹੈ ਤੁਸੀਂ ਉਹਦੀ ਵਰਤੋਂ ਕਰੋ। ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ, ਵਾਤਾਵਰਨ ਸ਼ੁੱਧ ਰਵੇ। ਤੇ ਜਿਹੜਾ ਕੂੜਾ ਕਰਕਟ ਹੈ, ਉਹ ਕੂੜੇਦਾਨ ਰੱਖੇ ਗਏ ਨਗਰ ਕੌਂਸਲ ਵੱਲੋਂ, ਉਹਨਾਂ ਦੇ ਵਿੱਚ ਹੀ ਪਾਇਆ ਜਾਵੇ ਤਾਂ ਕਿ ਸਾਫ਼ ਸਫਾਈ ਵੀ ਰਵੇ। ਬਾਕੀ ਹੈਗਾ ਕਿ ਸ਼ਹਿਰ ਦੇ ਥੋੜ੍ਹੇ ਕੰਮ ਡਿਲੇ ਚੱਲ ਰਹੇ ਹੈ, ਕਿਉਂਕਿ ਮੈਂ 4 ਜੁਲਾਈ ਨੂੰ ਨਗਰ ਕੌਂਸਲ ਦੇ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ ਤੇ ਉਦੋਂ ਅਹੁਦਾ ਸੰਭਾਲਦੇ ਬਰਸਾਤ ਦਾ ਸੀਜ਼ਨ ਸ਼ੁਰੂ ਹੋ ਗਿਆ। ਇਸ ਕਰਕੇ ਥੋੜ੍ਹਾ ਜਿਹਾ ਕੰਮ ਡਿਲੇ ਹੋ ਰਿਹਾ। ਅਸੀਂ ਬਰਸਾਤ ਦੇ ਰੁਕਣ ਦੀ ਇੰਤਜ਼ਾਰ ਕਰ ਰਹੇ ਹਾਂ, ਥੋੜ੍ਹੇ ਦਿਨ ਹੈ, ਬਾਕੀ ਟੈਂਡਰ ਸਾਰੇ ਖੁੱਲ੍ਹ ਚੁੱਕੇ ਹੈ, ਵਰਕ ਆਰਡਰ ਨਾਲ ਦੀ ਨਾਲ ਹੀ ਅਸੀਂ ਕੰਮ ਸ਼ੁਰੂ ਕਰ ਦੇਣੇ ਜਦੋਂ ਵੀ ਬਰਸਾਤ ਦਾ ਹੋਇਆ। ਵੀ ਥੋੜ੍ਹਾ ਜਿਹਾ ਪੇਸ਼ੈਂਸ ਰੱਖੋ। ਜੇ ਕਿਸੇ ਵੀ ਸ਼ਹਿਰ ਦੀ ਜਦੋਂ ਡਿਵੈਲਪਮੈਂਟ ਹੁੰਦੀ ਹੈ, ਪ੍ਰੋਬਲਮਸ ਉੱਥੇ ਆਉਂਦੀਆਂ ਹੀ ਹੈ ਜ਼ਰੂਰ। ਹੁਣ ਸੀਵਰੇਜ ਦੀ ਲੋੜ ਤਾਂ ਹੈ ਹੀ ਹੈ ਇੰਨੀ ਜ਼ਿਆਦਾ, ਮੇਰਾ 3-4 ਸਾਲ ਦੇ ਵਿੱਚ ਹੀ ਬਹੁਤ ਜ਼ਿਆਦਾ ਡਿਵੈਲਪਮੈਂਟ ਵਧੀ ਹੈ ਇੱਕੋ ਦਮ, ਤੇ ਉਹਦੇ ਕਰਕੇ ਹੀ ਇਹ ਪ੍ਰੋਬਲਮਸ ਆ ਰਹੀਆਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਥੋੜ੍ਹਾ ਜਿਹਾ ਟਾਈਮ ਸਾਨੂੰ ਦਿਓ, ਅਸੀਂ ਸਾਰੇ ਹੀ ਸੜਕਾਂ ਦਾ, ਹਰੇਕ ਸੜਕ ਦਾ ਅਸੀਂ ਇਹ ਕੰਮ ਸ਼ੁਰੂ ਕਰ ਦਿਆਂਗੇ ਜੀ। ਮੈਂ ਫੇਰ ਤੋਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਧੰਨਵਾਦ।